जिंदाबाद गुरतेय सिंह जिंदाबाद गुरतेय सिंह जिंदाबाद गुरतेय सिंह जिंदाबाद भारत माता की जय हम रहे गुरतेय सिंह हम रहे गुरतेय सिंह गुरतेय सिंह भारत माता की भारत माता की भारत माता की देखो जी पहला तो मैं इतने जेड़े भी साढे साथी आज पहुंचे ने ਆਪਣੇ ਸਮੇਂ ਜੋ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਕਿਉਂਕਿ ਜਿਹੜੇ ਸਾਡੇ ਦੇਸ਼ ਤੇ ਸ਼ਹੀਦ ਨੇ ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀ ਆ ਕਿ ਅਸੀਂ ਉਹਨਾਂ ਲਈ ਆਪਣੇ ਦੇਸ਼ ਲਈ 5 ਮਿੰਟ ਨਹੀਂ ਕੱਢ ਸਕਦੇ ਅੱਜ ਦਾ ਜੋ ਪ੍ਰੋਗਰਾਮ ਆ ਇਹਦੇ ਵਿੱਚ ਅਸੀਂ ਪਹਿਲਾਂ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਆ ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੋਰੇ ਚੱਕਰ ਉਹਨਾਂ ਦੇ ਮਾਤਾ ਜੀ ਮਾਤਾ ਜੀ ਰਤਨ ਕੌਰ ਜੀ ਉਹ ਵੀ ਅੱਜ ਇੱਥੇ ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ ਅਸੀਂ ਅੱਜ ਸ਼ੁਦਾਂਝਲੀ ਦਿੱਤੀ ਆ ਸ਼ਹੀਦ ਜੀ ਨੂੰ ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ ਜਿਹਦੇ ਵਿੱਚ ਅਸੀਂ ਸ਼ਹੀਦਾ ਦੇ ਨਾਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ ਸਤਮੁਜ ਜਿਹੜਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ ਇਹਦੀ ਵੀ ਅੱਜ ਸਫਸਪਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਰੂਰੀ ਨਹੀਂ ਕਿ ਸਿਰਫ 15 ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ 26 ਜਨਵਰੀ ਨੂੰ ਯਾਦ ਕਰਨਾ ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਆ ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਉਹ ਕੋਈ ਨਹੀਂ ਔਰ ਜੋ ਮਾਤਾ ਜੀ ਨੇ ਮਾਤਾ ਜੀ ਦੀ ਉਨੀ ਕੁਰਬਾਨੀ ਹੈ ਜਿੰਨੀ ਇਹਨਾਂ ਦੇ ਬੇਟੇ ਨੇ ਦਿੱਤੀ ਆ ਐਸੀ ਕੋਖਨਾ ਦਾ ਸੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨਾਂ ਰੌਸ਼ਨ ਕਰ ਗਿਆ ਇਹ ਨਾਂ ਰਹੀਦੀ ਦੁਨੀਆ ਤੱਕ ਰਹੇਗਾ ਬਾਕੀ ਨਾਂ ਹੁੰਦੇ ਜਾਂਦੇ ਰਹਿੰਦੇ ਨੇ ਪਰ ਸ਼ਹੀਦਾਂ ਦੇ ਨਾਂ ਜਿਹੜੇ ਨੇ ਉਹ ਰਹੀਦੀ ਦੁਨੀਆ ਤੱਕ ਯਾਦ ਰਹਿੰਦੇ ਨੇ ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਅੱਜ ਇੱਥੇ ਪਹੁੰਚੇ ਨੇ ਬਹੁਤ ਬਹੁਤ ਧੰਵਾਦ ਆ ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ ਸੋਗ ਵਾਲਾ ਟਾਈਮ ਆ ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਇਹ ਸਾਡੇ ਲਈ ਫਕਰ ਦੀ ਗੱਲ ਆ ਇਹ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ ਤੈਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਕਰ ਹੋਣਾ ਚਾਹੀਦਾ ਮਾਤਾ ਜੀ ਨੂੰ ਵੀ ਨਾ ਫਕਰ ਹੋਣਾ ਚਾਹੀਦਾ ਤੇ ਮਾਤਾ ਜੀ ਦੀ ਬlesing ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ ਤੇ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ ਮਾਤਾ ਜੀ ਦੀ ਬlesing ਜ਼ਰੂਰੀ ਆ ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ ਤੇ ਬਾਕੀ ਨੂੰ ਧੰਨਵਾਦ ਸਾਰਿਆਂ ਦਾ ਪਿੰਡ ਜੋਗਵਾਲ ਜਟਾ ਹੈ ਮੇਰਾ ਨਾਮ ਗਰਦੀਪ ਸਿੰਘ ਹੈ ਇਹ ਉਹ ਆਪਣੇ 2003 ਨੂੰ ਗਰਦੀਪ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ ਉਸਨੇ ਚਾਰਾਂ ਤੋਂ ਵੱਧ ਗੇ ਢੇਰ ਕੀਤੇ ਉਸ ਤੋਂ ਬਾਅਦ ਫਿਰ ਅਬ ਸ਼ਹੀਦ ਹੋ ਗਿਆ ਇਹਨਾਂ ਦੀ ਸਰਨ ਕੋਟੀ ਪੁੰਛ ਚ ਆਹ ਮੁਕਾਬਲੇ ਦੌਰਾਨ ਚਾਰਾਂ ਤੋਂ ਵੱਧ ਢੇਰ ਕੀਤੇ ਸਨ ਉਹ ਉਹ ਤੋਂ ਬਾਅਦ ਚ ਮਿਲ ਗਿਆ ਜਦੋਂ ਛੇਦ ਹੋਣ ਤੋਂ ਬਾਅਦ ਸਾਲਕ ਬਾਅਦ ਉਹਦੇ ਚਿੱਠੀ ਆ ਗਈ ਮਹਿਸੂਸ ਤੇ ਚਲੋ ਬਹੁਤ ਵਧੀਆ ਪਰ ਜੋ ਪਰਮਾਤਮਾ ਨੂੰ ਭਾਵੇ ਤੇ ਇੱਕ ਇੱਕ ਬੜੀ ਫਖਰ ਵੀ ਹੈ ਚਲੋ ਜੈ ਸ਼ਹੀਦ ਹੋਇਆ ਨਾ ਰੋਸ਼ਨ ਕਰ ਗਿਆ ਆਪਣਾ ਮਨ ਨਾਲ ਤੇ ਸਭ ਨੇ ਅਹੀ ਮਰੀ ਜਾਣਾ ਇਸ ਤਰ੍ਹਾਂ ਸਾਰੇ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਹੀ ਸਾਰੇ ਰੰਗ ਕਰਨ ਇਸ ਤਰ੍ਹਾਂ ਵੀ ਚਲੋ ਆਪਣੇ ਦੇਸ਼ ਕੌਮ ਦੀ ਵਾਸਤੇ ਆਪਣੇ ਦੇਸ਼ ਵਾਸਤੇ ਰੱਖਿਆ ਕਰਨ ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ ਇਹੋ ਸੰਦੇਸ਼ ਹੈ ਮੇਰਾ ਨਾਮ ਜੀ ਗੁਰਪ੍ਰੀਤ ਵੇਖੋ ਜੀ ਅਸੀਂ ਸਿਹਾਦਤ ਨੂੰ ਲੈ ਕੇ ਅਸੀਂ ਬਹੁਤ ਫਖਰ ਵਾਲਾ ਮਾਨ ਮਾਨ ਮਹਿਸੂਸ ਕਰਦੇ ਆ ਕਿ ਜਿਹੜਾ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ ਡੱਟ ਕੇ ਮੁਕਾਬਲਾ ਕੀਤਾ ਔਰ ਮੇਰੇ ਨਾਲ ਇਹਨਾਂ ਨੇ ਮੇਰੇ ਜਮਾਤੀ ਨੇ ਪਰਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਚੰਗਾ ਸੁਭਾਅ ਹੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ ਵੇਖੋ ਜੀ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ ਕੇ ਬੱਚੇ ਆਪਣੇ ਭਰਾਓ ਤੇ ਬੱਚੇ ਆਪਣੇ ਫੌਜ ਚੇ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ